ਜਿਹੜੀ ਲੇਡੀ ਨੂੰ ਇਹ ਕਹਿੰਦੇ ਆ ਬਾਈ ਹੁਣੀ ਵੀ ਇੱਥੇ ਬਾਹਰ ਫਿਰਦੀ ਸੀ ਤੇ ਅਸੀਂ ਇਹਨੂੰ ਆਪਣੇ ਘਰੇ ਲੈ ਆਏ ਤੇ ਘਰੇ ਲਿਆ ਕੇ ਰੱਖ ਲਿਆ ਤੇ ਰੋਟੀ ਲਾਹੁਣ ਲੱਗ ਗਈ ਸਾਡੀ, ਤੇ ਅੱਜ ਉਹ ਨਰਕ ਕੱਟੀ ਜਾਂਦੀ ਹੈ। ਮਾਤਾ ਨੇ ਸਿਰ ਦੇ ਥੱਲੇ ਸਿਰਹਾਣਾ ਨਹੀਂ ਰੱਖਿਆ ਹੋਇਆ। ਮਾਤਾ ਪਰਮਜੀਤ ਕੌਰ ਜੀ ਦੇ ਸਿਰ ਦੇ ਥੱਲੇ ਇੱਕ ਆਹ ਜਟਾਵਾਂ ਦਾ ਸਿਰਹਾਣਾ ਬਣਿਆ ਹੋਇਆ ਆ। ਦੇਖੋ ਜਟਾਵਾਂ ਦਾ ਕਿੱਡਾ ਜੂੜਾ ਹੋਊਗਾ, ਕਿੱਡੇ ਕਿੱਡੇ ਕੇਸ ਹੋਣਗੇ ਇਹਦੇ। ਤੁਸੀਂ ਦੇਖੋ ਵੀ ਐਡਾ ਵੱਡਾ ਗੁੱਛਾ ਜਟਾਂ ਦਾ ਹੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅਸੀਂ ਆਏ ਹਾਂ ਜੀ ਅੱਜ ਪਟਿਆਲਾ ਜ਼ਿਲ੍ਹਾ ਤੇ rajpura ਤਹਿਸੀਲ ਆ ਜੀ, ਤੇ ਇੱਥੇ ਆ ਇੱਕ ਘਰ ਆ ਜਿਹੜਾ ਕਿ ਉਜੜਿਆ ਹੋਇਆ ਘਰ ਜਿਵੇਂ ਹੁੰਦਾ ਉਦਾਂ ਦਾ ਹੋਇਆ ਪਿਆ ਘਰ। ਪਿੰਡ ਕਿਹੜਾ ਬਾਈ ਇਹ?
ਸੰਧਾਰਸੀ ਹੈ ਜੀ।
ਹੈਂ?
ਸੰਧਾਰਸੀ।
ਸੰਧਾਰਸੀ ਪਿੰਡ ਆ ਜੀ, ਸੰਧਾਰਸੀ। ਤੇ ਸੰਧਾਰਸੀ ਪਿੰਡ ਦੇ ਵਿੱਚ ਤੁਸੀਂ ਦੇਖੋ ਕਿਵੇਂ ਤੌੜੇ ਵਗੈਰਾ, ਪਾਣੀ, ਉੱਲੀ ਲੱਗੀ ਪਈ ਆ ਸਾਰੇ, ਤੇ ਗੰਦੇ ਬਿਸਤਰੇ, ਟੁੱਟੇ ਹੋਏ ਮੰਜੇ। ਤੇ ਇਸ ਘਰ ਦੇ ਵਿੱਚ ਬਾਪੂ ਤੇ ਬਾਪੂ ਦੀ ਘਰ ਵਾਲੀ ਤੇ ਇੱਕ ਬਾਪੂ ਦਾ ਭਰਾ ਰਹਿੰਦੇ ਆ। ਤੇ ਜਿਹੜੀ ਬਾਪੂ ਦੀ ਘਰ ਵਾਲੀ ਆ ਉਹਦੀ ਹਾਲਤ ਇੰਨੀ ਬੁਰੀ ਆ, ਉਹ ਵਾਹਿਗੁਰੂ, ਦੇਖੋ ਕਿਵੇਂ ਮਲ ਮੂਤਰ ਦੇ ਨਾਲ ਲਿਬੜੀ। ਬਾਪੂ ਸਫਾਈ ਵੀ ਨਹੀਂ ਕਰਦਾ, ਕੱਪੜੇ ਕੁੱਪੜੇ ਵੀ ਨਹੀਂ ਸਾਫ਼ ਕਰਦੇ ਤੁਸੀਂ?
ਜੇ ਕਰਾਉਂਦੇ ਨਹੀਂ ਹੈ ਜੀ।
ਕੀ ਨਾਮ ਹੈ ਇਹਦਾ?
ਪਰਮਜੀਤ ਹੈ ਜੀ।
ਕੁੜੇ ਪਰਮਜੀਤ, ਸਤਿ ਸ੍ਰੀ ਅਕਾਲ। ਕੁੜੇ ਪਰਮਜੀਤ ਆ ਤੈਨੂੰ ਸਤਵੀਰ ਆਈ ਆ ਮਿਲਣ। ਇਹ ਭੈਣ ਦਾ ਨਾਂ ਸਤਵੀਰ ਆ।
ਠੀਕ ਹੋ ਮਾਤਾ?
ਤੁਸੀਂ ਦੇਖੋ ਜੀ, ਆ ਟੱਟੀ ਨਾਲ ਲਿਬੜੇ ਹੋਏ ਹੱਥ ਆ, ਆ ਟੱਟੀ ਨਾਲ ਹੱਥਾਂ 'ਚ ਟੱਟੀ ਲੱਗੀ ਹੋਈ ਹੈ ਮਾਤਾ ਦੇ, ਤੇ ਇਹਨਾਂ ਹੱਥਾਂ ਦੇ ਨਾਲ ਹੀ ਮਾਤਾ ਆਹ ਰੋਟੀ ਖਾਂਦੀ ਹੈ। ਕੁਛ ਨਾ ਕੁਛ ਬਾਪੂ ਕੌਲੀ 'ਚ ਪਾ ਦਿੰਦਾ ਮਾੜਾ ਮੋਟਾ, ਤੇ ਆ ਸੁੱਕੀਆਂ ਰੋਟੀਆਂ ਪਈਆਂ ਦੇਖੋ ਜਿਹੜੀਆਂ ਐ ਪਾਪੜ ਬਣੀਆਂ ਪਈਆਂ ਪਾਪੜ, ਤੇ ਇਹੀ ਰੋਟੀਆਂ ਖਾਂਦੀ ਹੈ ਵਿਚਾਰੀ। ਤੇ ਆ ਵਾਲਾਂ ਦੀਆਂ ਜਟਾਵਾਂ, ਸਿਰ ਦੇ ਥੱਲੇ ਸਿਰਹਾਣਾ ਰੱਖਣ ਦੀ ਲੋੜ ਨਹੀਂ। ਇੱਕ ਮਿੰਟ ਮਾਂ, ਦੇਖਣਾ ਹੀ ਆ, ਦੇਖਣਾ ਹੀ ਆ ਮਾਂ, ਦੇਖਣਾ ਹੀ ਆ ਮਾਂ, ਦੇਖਣਾ ਹੀ ਆ। ਦੇਖੋ ਆ ਜਟਾਵਾਂ ਕਿੱਡੀਆਂ ਕਿੱਡੀਆਂ ਵਾ ਥੱਲੇ ਸਿਰ ਦੇ ਰੱਖੀਆਂ ਹੋਈਆਂ। ਤੇ ਆ ਗਰਮੀਆਂ ਹੁਣ ਦੇਖੋ ਕਿੰਨੀਆਂ ਲੰਘ ਕੇ ਗਈਆਂ। ਕੋਟੀ ਪਾਈ ਹੋਈ ਹੈ ਮਾਤਾ ਦੇ, ਇੱਕ ਇੱਕ ਆ ਝੱਗਾ ਪਾਇਆ ਹੋਇਆ, ਇੱਕ, ਫਿਰ ਦੋ, ਫਿਰ ਤਿੰਨ, ਫਿਰ ਚਾਰ, ਪੰਜ,
ਬਾਅਦ ਚ ਬਾਤ ਕਰੋ ਬਾਬਾ, ਬਾਤ ਕਰੋ।
ਛੇ, ਮਤਲਬ ਸੱਤ ਝੱਗੇ ਪਾਏ ਹੋਏ ਆ ਮਾਤਾ ਦੇ। ਤੇ ਸਲਵਾਰਾਂ ਦੇਖੋ ਤੁਸੀਂ,
ਪਤਾ ਹੀ ਨਹੀਂ ਕਿੰਨੀ ਹੈ।
ਆ ਆ ਕੀ ਬੰਨਿਆ ਹੋਇਆ ਵਾ ਦੇਖੋ ਤੁਸੀਂ ਕੱਪੜੇ, ਸਲਵਾਰਾਂ ਤਾਂ ਪਤਾ ਹੀ ਨਹੀਂ ਕਿੰਨੀਆਂ ਪਾਈਆਂ ਹੋਈਆਂ।
ਕੱਪੜੇ ਲੋਟ ਕਰਨੇ।
ਜ਼ਖਮ ਆ, ਕੀੜੇ ਪਏ ਆ ਜ਼ਿਆਦਾ ਜੀ।
ਤੇ ਪੈਰਾਂ ਦੇ ਨਹੁੰ ਓਹੋ ਹੋ, ਆ ਕੀੜੀਆਂ ਦੇਖੋ ਪਹਿਲਾਂ, ਕੋਈ ਨਾ ਦੇਖਦੇ ਆ।
ਬਈ ਜ਼ਖਮ
ਆ ਕੀੜੀਆਂ ਦੇਖੋ ਜੀ, ਦੇਖੋ ਖੰਡ ਪਈ ਆ ਮਾਤਾ ਦੇ ਪੈਰਾਂ 'ਚ ਤੇ ਆ ਕੀੜੀਆਂ ਸਾਰੇ ਲੜੀ ਜਾਂਦੀਆਂ। ਕੀੜੀਆਂ ਪਤਾ ਨਹੀਂ ਇਹਦੇ ਦੰਦੀ ਨਹੀਂ ਵੱਢਦੀਆਂ ਜਾਂ ਇਹਨੂੰ ਪਤਾ ਹੀ ਨਹੀਂ ਲੱਗਦਾ ਵਿਚਾਰੀ ਨੂੰ। ਤੇ ਆ ਦੇਖੋ ਪੈਰ ਦੇਖੋ, ਗਲੇ ਪਏ ਆ ਪੈਰ ਸਾਰੇ ਥੱਲਿਓਂ ਆ ਵਿੱਚੋਂ ਦੇਖੋ। ਬਾਪੂ ਯਾਰ ਆ ਤਾਂ ਤੂੰ ਬਹੁਤ ਵੱਡਾ ਪਾਪ ਕਮਾਈ ਜਾਂਦੇ ਆ। ਤੂੰ ਆਪ ਪਿੰਡ 'ਚ ਤੁਰਿਆ ਫਿਰਦਾ, ਸਾਰਾ ਕੁਝ ਠੀਕ ਆ, ਨਹਾਉਣਾ ਧੋਣਾ, ਵਧੀਆ ਕੱਪੜੇ ਪਾਏ ਆ ਯਾਰ, ਇਹਨੂੰ ਵੀ ਕਰੇ ਫੜ ਕੇ ਨਮਾ ਦੇ, ਧੱਕੇ ਨਾਲ ਹੀ ਨਮਾ ਦੇ। ਪ੍ਰੇਮ ਸਿੰਘ ਕੀ ਹਾਲਤ ਬਣਾਈ ਪਈ ਆ ਯਾਰ, ਤੂੰ ਵਿਆਹ ਕੇ ਲਿਆਇਆ ਸੀ ਇਹਨੂੰ, ਤੈਨੂੰ ਆਪਦੇ ਸਹੁਰਿਆਂ ਦਾ ਵੀ ਨਹੀਂ ਪਿੰਡ ਪਤਾ ਕਿਹੜਾ ਪਿੰਡ ਆ। ਆ ਸੰਧਾਰਸੀ ਪਿੰਡ ਆ ਜੀ, ਪਟਿਆਲੇ ਜ਼ਿਲ੍ਹੇ ਦਾ ਤੇ ਰਾਜਪੁਰੇ ਤਹਿਸੀਲ ਦਾ। ਤੇ ਆਹ ਪਰਮਜੀਤ ਪਈ ਆ ਮਾਤਾ, ਤੇ ਇਹ ਬਾਪੂ ਖੜਾ, ਕੀ ਨਾਮ ਦੱਸਿਆ ਬਾਪੂ ਨੇ? ਬਲਦੇਵ ਸਿੰਘ, ਪ੍ਰੇਮ ਸਿੰਘ।
ਪ੍ਰੇਮ ਸਿੰਘ।
ਤੇ ਪ੍ਰੇਮ ਸਿੰਘ ਦਾ ਇੱਕ ਭਰਾ ਬਾਪੂ, ਉਹ ਕਿੱਥੇ ਭਰਾ ਤੇਰਾ ਹੈ?
ਉਹਦਾ ਅੰਦਰ ਹੋਏ। ਇੱਧਰ ਪਿਆ।
ਤੇ ਆਹ ਘਰ ਦੇ ਹਾਲਾਤ ਆ ਜੀ। ਮਾਤਾ ਤਾਂ ਗਲੀ ਪਈ ਹੈ ਜੀ ਜਮਾਂ ਹੀ, ਸਿਰ 'ਚ ਜਟਾਵਾਂ ਵੱਜੀਆਂ, ਪੈਰ ਉਹਦੇ ਗਲੇ ਪਏ ਆ ਜਮਾਂ ਹੀ ਵਿਚਾਰੀ ਦੇ। ਤੇ ਇੱਧਰ ਬਾਪੂ ਦਾ ਦੂਜਾ ਭਰਾ ਪਿਆ ਵਾ, ਆ ਉਹਦਾ ਕਮਰਾ ਵਾ। ਤੇ ਇਹ ਤਿੰਨੋਂ ਜਾਣੇ ਆ ਘਰ ਦੇ ਵਿੱਚ। ਬਾਈ ਸਤਿ ਸ੍ਰੀ ਅਕਾਲ, ਤੁਹਾਡਾ ਕੀ ਨਾਮ ਬਾਈ?
ਬਹਿੰਦੀ ਨਹੀਂ ਜਮੀ।
ਹੈਂ? ਬਲਵੰਤ ਸਿੰਘ।
ਜਦੋਂ ਬੈਠ ਜਾ ਬੈਠ।
ਪ੍ਰੇਮ ਸਿੰਘ ਦੇ ਭਰਾ ਵਾਂ ਤੁਸੀਂ?
ਬਾਥਰੂਮ ਫਿਰ ਤੁਸੀਂ ਕਿਵੇਂ ਕਰਾਉਂਦੇ?
ਠੀਕ ਆ।
ਹੈ ਆਪ ਕਰਾ ਫਿਰ ਪੈਣਾ ਫਿਰ।
ਹੋਇਆ ਹੋਇਆ ਵਾ ਤੁਹਾਡੀ ਭਾਬੀ ਨੂੰ ਕੀ ਹੋਇਆ, ਭਰਜਾਈ ਨੂੰ? ਪੇਕੇ ਕਿਹੜੇ ਪਿੰਡ ਆ ਉਹਦੇ?
ਜਿਵੇਂ ਆ ਗਈ ਤੀ ਪੀਰ ਬਾਦਸ਼ਾਹ ਨੇ ਮਾਪਾ ਭੇਜਦੀ।
ਅੱਛਾ, ਪਿੰਡ ਤੁਹਾਡੇ ਆਪੇ ਹੀ ਆ ਗਈ ਤੁਰੀ ਫਿਰਦੀ, ਤੁਸੀਂ ਵਿਆਹ ਲਈ?
ਹਾਂ ਜੀ। ਹਾਂ ਜੀ।
ਵਿਆਹ ਕੀਤਾ ਸੀ ਕਿ ਉੱਦਾਂ ਹੀ ਰੱਖ ਲਈ ਸੀ?
ਨਾ ਨਾ ਇਹ ਰੱਖ ਲਈ ਦੀ ਬਸ ਟਮਾਟਰਾਂ ਨਾਲ ਬਾੜ ਦਿੱਤੀ ਵੀ ਚੱਲ ਨੇ ਗਰੀਬ ਆਦਮੀ ਹੈ ਕਿ ਰੋਟੀ ਪੱਕਦੀ ਹੋਈ ਹੈ।
ਉੱਦਾਂ ਹੀ ਰੱਖ ਲਈ। ਹਾਂ, ਤੇ ਪਹਿਲਾਂ ਵਧੀਆ ਕੰਮ ਕਰਦੀ ਸੀ ਸਾਰਾ ਕੁਝ,
ਹਾਂ, ਰੋਟੀ ਪਾਣੀ ਨੂੰ ਬਣਾਈ ਕਰਤੀ ਠੀਕ ਠਾਕ, ਕੋਈ ਚੱਕਰ ਨਹੀਂ, ਕੋਈ ਚੱਕਰ ਨਹੀਂ ਤਾਂ
ਤੇ ਹੁਣ ਤਾਂ ਬਾਈ ਉਹ ਗਲੀ ਪਈ ਹੈ, ਕੀੜੇ ਪਏ ਪਏ ਆ ਉਹਦੇ।
ਬਈ।
ਹੁਣ ਤਾਂ ਲੈਟਰੀਨ ਨਾਲ ਸੱਟੀ ਨਾਲ ਲਿਬੜੀ ਪਈ ਹੈ, ਕੱਪੜੇ ਗਲੇ ਪਏ, ਜਟਾਂ ਐਡੀਆਂ ਐਡੀਆਂ ਸਿਰ 'ਚ ਬਣੀਆਂ ਪਈਆਂ।
ਮਹਾਰਾਜ ਕੇ ਮਹਾਰਾਜ ਕੀ ਮਰਜ਼ੀ ਹੈ ਬਈ, ਜੋ ਮਰਜ਼ੀ ਕਰ ਸਕਾ, ਕਿਆ ਕਰ ਸਕਾ।
ਤੁਸੀਂ ਦੇਖੋ ਦੋਨੇ ਭਰਾ ਤੁਰੇ ਫਿਰਦੇ ਐ, ਨਹੀਂ ਵੀ ਇਹ ਕੋਈ ਅਪਾਹਜ ਨੇ, ਔਰ ਦੋਨਾਂ ਨੂੰ ਪੂਰੀ ਸੋਝੀ ਆ, ਸਮਝ ਆ। ਤੇ ਜਿਹੜੀ ਲੇਡੀ ਇਹਨਾਂ ਨੂੰ ਰੋਟੀ ਦਿੰਦੀ ਰਹੀ ਆ, ਜਿਹੜੀ ਲੇਡੀ ਨੂੰ ਇਹ ਕਹਿੰਦੇ ਆ ਬਾਈ ਹੁਣੀ ਵੀ ਇੱਥੇ ਬਾਹਰ ਫਿਰਦੀ ਸੀ ਤੇ ਅਸੀਂ ਇਹਨੂੰ ਆਪਣੇ ਘਰੇ ਲੈ ਆਏ ਤੇ ਘਰੇ ਲਿਆ ਕੇ ਰੱਖ ਲਿਆ ਤੇ ਰੋਟੀ ਲਾਉਣ ਲੱਗ ਗਈ ਸਾਡੀ, ਤੇ ਅੱਜ ਉਹ ਨਰਕ ਕੱਟੀ ਜਾਂਦੀ ਆ। ਚਲੋ ਬਾਪੂ ਹੁਣੀ ਵੀ ਅਸੀਂ ਇਹਨਾਂ ਨੂੰ ਕੋਈ ਮਾੜਾ ਨਹੀਂ ਕਹਿੰਦੇ, ਇਹ ਤਾਂ ਆਪ ਬਜ਼ੁਰਗ ਹੋਏ ਹੋਏ ਆ, ਪਰ ਹਾਲਾਤ ਦੇਖੋ ਕੀ ਆ, ਨਰਕ ਵੱਜਿਆ ਪਿਆ ਘਰ ਦਾ। ਆਪ ਵੀ ਕਿਹੜਾ ਇਹ ਬਹੁਤ ਚੰਗੇ ਮਾਹੌਲ 'ਚ ਰਹਿੰਦੇ, ਪਰ ਪ੍ਰੇਮ ਸਿੰਘ ਤਾਂ ਠੀਕ ਆ, ਵਧੀਆ ਕੱਪੜੇ ਪਾਏ ਆ, ਵਧੀਆ ਆਪਣੀ ਕਰਦਾ ਰੋਟੀ ਪਾਣੀ ਬਣਾਉਂਦੇ ਆ, ਦੇਖੋ ਚੁੱਲ੍ਹਾ ਪਤੀਲਾ ਸਭ ਚੱਲਿਆ ਪਿਆ। ਪਰ ਇੱਕ ਔਰਤ ਦਾ ਕੀ ਹਾਲਤ ਬਣਾਈ ਹੋਈ ਆ ਘਰ ਦੇ ਵਿੱਚ, ਆ ਕੜਾਈਏ ਦੇ ਵਿੱਚ ਇੱਥੇ ਹੀ ਲੈਟਰਿਨ ਲੂਟਰਿਨ ਗੰਦ ਮੰਦ ਇੱਥੇ ਹੀ ਆ ਸਭ ਕੁਝ।
ਆ ਬਿਸਤਰੇ ਤੁਸੀਂ ਦੇਖੋ ਕਿਵੇਂ ਗਲੇ ਪਏ ਆ। ਆ ਲੈਟਰੀਨਾਂ, ਪਰ ਇੱਥੇ ਨਾ ਤਾਂ ਪ੍ਰੇਮ ਸਿੰਘ ਵੜਦਾ ਇਹ ਕਮਰੇ 'ਚ, ਉੱਧਰ ਪੈਂਦੇ ਨੇ ਦੋਨੇ ਭਰਾ ਇਹ ਤਾਂ, ਤੇ ਨਾ ਕੋਈ ਹੋਰ ਵੜਦਾ। ਤੇ ਆਹ ਕਮਰੇ ਦੀ ਤੁਸੀਂ ਹਾਲਤ ਦੇਖੋ ਕੀ ਆ, ਪਤਾ ਨਹੀਂ ਇਹ ਕਿਵੇਂ ਜਿਉਂਦੀ ਪਈ ਆ ਵਿਚਾਰੀ। ਤੂੰ ਪ੍ਰੇ ਆ ਦੇਖ ਬਾਈ ਬਲਵੰਤ ਸਿਆਂ, ਆ ਪੈਰ ਦੇਖਦੇ ਸਾਰੇ ਗਲ ਗਏ, ਆ ਦੇਖ ਕੀੜੇ ਪਏ ਪਏ ਆ, ਆ ਕੀੜੀਆਂ ਹੀ ਕੀੜੀਆਂ ਚੜੀਆਂ ਫਿਰਦੀਆਂ ਬਾਈ। ਆ ਲੀਰਾਂ ਕੱਪੜੇ ਸੱਤ ਤਾਂ ਝੱਗੇ ਪਾਏ ਹੋਏ ਆ ਉਹਦੇ, ਸੱਤ ਝੱਗੇ। ਕਿੰਨੀ ਗਰਮੀ ਲੰਘ ਕੇ ਗਈ ਹੁਣ ਮਈ ਜੂਨ ਚ। ਬਾਈ ਤੁਸੀਂ ਦੋ ਜਾਣੇ ਫੜ ਕੇ ਨਮਾ ਨਹੀਂ ਸਕਦੇ? ਕੋਈ ਪਿੰਡ ਦੇ ਨਹੀਂ ਆ ਕੇ ਬੁੜੀਆਂ ਨਮਾ ਸਕਦੀਆਂ ਜੀ? ਪਿੰਡ ਦਾ ਸਰਪੰਚ ਜਾਂ ਕੋਈ ਹੋਰ ਚਾਰ ਬੁੜੀਆਂ ਪਿੰਡ ਦੀਆਂ ਲੱਗ ਕੇ ਇੱਕ ਬਜ਼ੁਰਗ ਮਾਂ ਨੂੰ ਨਮਾ ਨਹੀਂ ਸਕਦੀਆਂ ਫੜ ਕੇ?
ਕੋਈ ਨਹੀਂ ਹੁੰਦਾ ਜੀ।
ਕਿਸੇ ਦੇ ਘਰੇ ਤਾਂ ਜਾਓ ਤੁਸੀਂ, ਕਹੋ ਤਾਂ ਸਹੀ, ਸਰਪੰਚ ਦੀ ਬੇਨਤੀ ਕਰੀ ਸਰਪੰਚ ਨੂੰ ਤੁਸੀਂ ਜਾ ਕੇ।
ਸਰਪੰਚ ਤਾਂ ਮੂੰਹ ਨਹੀਂ ਕਰਦਾ ਜੀ ਉਹਨਾਂ ਨੂੰ।
ਕਮਾਲ ਹੋ ਗਈ ਬਾਪੂ ਯਾਰ, ਆ ਤਾਂ ਵਿਚਾਰੀ ਦਾ ਨਰਕ ਵੱਜਿਆ ਪਿਆ ਜਮਾਂ ਹੀ। ਬਹੁਤ ਦੁੱਖ ਦੀ ਗੱਲ ਆ। ਦੇਖੋ ਜੀ ਆ ਜਾਲੇ ਹੀ ਜਾਲੇ ਕਿਵੇਂ, ਦੇਖੋ ਇੱਕ ਜਾਨਵਰ ਵੀ ਨਹੀਂ ਆਇਆ ਰਹਿੰਦਾ ਜਿਵੇਂ ਮਾਤਾ ਇਹਨਾਂ ਨੇ ਰੱਖੀ ਹੋਈ ਆ।
ਕਿਆ ਕਰੇ।
ਅੱਜ ਤੱਕ ਕਦੇ ਅਸੀਂ ਇਸ ਗੱਲ ਤੇ ਕਦੇ ਨਾਰਾਜ਼ ਨਹੀਂ ਹੋਏਗੇ, ਪਰ ਸਾਨੂੰ ਇਸ ਮਾਂ ਦੀ ਹਾਲਤ ਨੂੰ ਦੇਖ ਕੇ ਦੇਖੋ ਟੱਟੀ ਵਾਲੇ ਹੱਥ ਹੀ ਮੂੰਹ 'ਚ ਪਾਈ ਜਾਂਦੀ ਆ, ਆ ਟੱਟੀ ਵਾਲੇ ਹੱਥ ਮੂੰਹ 'ਚ ਪਾਈ ਜਾਂਦੀ ਆ ਵਿਚਾਰੀ, ਉਵੇਂ ਆਪਣੀ ਲੈਟਰਿਨ ਖਾਈ ਜਾਂਦੀ ਆ, ਆਪਣੀ ਟੱਟੀ ਖਾਈ ਜਾਂਦੀ ਆ ਮਾਂ ਪਈ। ਔਰ ਪਿੰਡ ਪੂਰਾ ਘੁੱਗ ਵਸਦਾ ਇੱਥੇ। ਚਲੋ ਇਹ ਸਿੱਧਰੇ ਆ, ਇਹਨਾਂ ਨੂੰ ਨਹੀਂ ਸੋਝੀ, ਮਤਲਬ ਪਿੰਡ ਦੇ ਲੋਕ ਤਾਂ ਹੈਗੇ ਹੀ ਆ ਇੱਥੇ ਜੀ, ਪਿੰਡ ਦੀ ਪੰਚਾਇਤ ਤਾਂ ਹੈਗੀ ਆ, ਪਿੰਡ ਦੇ ਵਿੱਚ ਗੁਰਦੁਆਰਾ ਕਮੇਟੀ ਵੀ ਹੈਗੀ ਆ, ਪਿੰਡ ਦੇ ਵਿੱਚ ਹੋਰ ਵੀ ਦੋ ਚਾਰ ਕਮੇਟੀਆਂ ਕਲੱਬਾਂ ਬਣੀਆਂ ਹੁੰਦੀਆਂ, ਪਰ ਮਾਂ ਆ ਪਈ ਆ। ਆ ਦੇਖੋ ਜੀ, ਆ ਸਾਰੇ ਕੱਪੜੇ ਆ ਸਾਰੇ ਟੱਟੀ ਨਾਲ ਲਿਬੜੇ ਹੋਏ। ਆ ਦੇਖੋ, ਆ ਸਾਰੇ ਦੇਖੋ, ਆ ਲੈਟਰੀਨ ਨਾਲ ਲਿਬੜੀਆਂ ਹੋਈਆਂ ਸਲਵਾਰਾਂ ਕਿਵੇਂ ਮਤਲਬ ਲਟਕਦੀਆਂ, ਤੇ ਆ ਕੱਪੜੇ ਪਾਇਆਂ ਨੂੰ ਪਤਾ ਹੀ ਨਹੀਂ ਕਿੰਨੇ ਸਾਲ ਬੀਤ ਗਏ ਆ, ਨਹੁੰ ਕੱਟਿਆਂ ਨੂੰ ਪਤਾ ਹੀ ਨਹੀਂ ਕਿੰਨੇ ਸਾਲ ਬੀਤ ਗਏ ਆ, ਸਿਰ ਬਾਹਿਆਂ ਨੂੰ ਪਤਾ ਹੀ ਨਹੀਂ ਕਿੰਨੇ ਸਾਲ ਬੀਤ ਗਏ ਆ। ਮਾਤਾ ਨੇ ਸਿਰ ਦੇ ਥੱਲੇ ਸਿਰਹਾਣਾ ਨਹੀਂ ਰੱਖਿਆ ਹੋਇਆ। ਮਾਤਾ ਪਰਮਜੀਤ ਕੌਰ ਜੀ ਦੇ ਸਿਰ ਦੇ ਥੱਲੇ ਇੱਕ ਆਹ ਜਟਾਵਾਂ ਦਾ ਸਿਰਹਾਣਾ ਬਣਿਆ ਹੋਇਆ ਆ। ਦੇਖੋ ਜਟਾਵਾਂ ਦਾ ਕਿੱਡਾ ਜੂੜਾ ਹੋਊਗਾ, ਕਿੱਡੇ ਕਿੱਡੇ ਕੇਸ ਹੋਣਗੇ ਇਹਦੇ। ਤੁਸੀਂ ਦੇਖੋ ਵੀ ਐਡਾ ਵੱਡਾ ਗੁੱਛਾ ਜਟਾਂ ਦਾ ਹੀ ਆ। ਸਰਪੰਚ ਸਾਹਿਬ, ਕਿਹੜੇ ਪਿੰਡ ਦੀ ਹੈ ਇਹ ਔਰਤ ਜੀ?
ਬਾਈ ਜੀ, ਅਸੀਂ ਨਾ ਮਤਲਬ ਕਈ ਵਾਰ ਜਦ ਹੁਣ ਤਾਂ ਇਸਕੀ ਹਾਲਤ ਇਹ ਹੈ, ਜਦ ਇਹ ਠੀਕ ਵੀ ਤੀ ਜਦ ਵੀ ਕਦੀ ਇਹਨੇ ਦੱਸਿਆ ਨਹੀਂ।
ਹੂੰ
ਬਹੁਤ ਕੋਸ਼ਿਸ਼ ਕਰੀ ਅਸੀਂ ਵੀ ਮਤਲਬ ਅਸੀਂ ਪਿੱਛੇ ਦੱਸਾਂਗੇ ਜਾਂ ਇਹਨਾਂ ਨੂੰ ਪਹੁੰਚਾਵਾਂਗੇ, ਪਰ ਇਹਨੇ ਕਦੇ ਕਦੀ ਨਹੀਂ ਇਹਨੇ ਦੱਸਿਆ ਇਹਨੇ।
ਕੁਛ ਨਹੀਂ ਪਤਾ ਲੱਗਿਆ। ਇਹਨਾਂ ਨੂੰ ਕਿੱਥੇ ਮਿਲੀ ਫਿਰ ਇਹ?
ਇਹ ਨਾ ਜੀ ਕੋਈ ਮਤਲਬ ਬਾਈ ਜੀ ਵੀਹ ਪੱਚੀ ਸਾਲ ਹੋ ਗਏ ਹੋਣੇ ਜੀ।
ਹਾਂ।
ਇਹ ਕੋਈ ਸਾਡੇ ਪਿੰਡ ਕੇ ਵਿੱਚ ਹੀ ਫਿਰਦੀ, ਮਤਲਬ ਜਦ ਤੋਂ ਜਵਾਨ ਹੋਈ ਤੀ ਜੀ ਇਹ, ਜਦ ਉਰੇ ਪਿੰਡ ਆਈ ਤੀ ਜੀ।
ਹੂੰ
ਉਸ ਤੋਂ ਬਾਅਦ ਫਿਰ ਇਹ ਮੇਰਾ ਖਿਆਲ ਹੈ ਪਿੰਡ ਕੇ ਕੁਛ ਸਿਆਣੇ ਬੰਦਿਆਂ ਨੇ ਵੀ ਚਲੋ ਵੀ ਨਾ ਇਸਕੀ ਮਾਂ ਹੋਏ ਕਰੀ ਜੀ, ਹੁਣੇ ਮਰੀ ਹੈ, ਦੋ ਸਾਲ ਹੋਏ।
ਹੂੰ
ਹਾਂ, ਤੇ ਇਹਨਾਂ ਕੇ ਫਿਰ ਇਹ ਛੱਡ ਦਿੱਤੀ ਵੀ ਚੱਲ ਔਰ ਇਹਨਾਂ ਦੀ ਰੋਟੀ ਪਾਣੀ ਕਰੀ ਜਾਏਗੀ ਵੀ ਇਹ ਦੇਖਭਾਲ ਕਰੀ ਜਾਏਗੀ।
ਹੂੰ
ਬਸ ਉਸ ਤੋਂ ਬਾਅਦ ਜੀ ਫਿਰ ਹੌਲੋਂ ਹੋਣਾ ਇਸਕਾ ਇਹਨੂੰ ਦਵਾਈ ਦੂਈ ਕਿਸੇ ਨੇ ਨਹੀਂ ਦਵਾਈ ਹੈ, ਕਿਉਂਕਿ ਇਹਨੂੰ ਹੈ ਤਾਂ ਦਿਮਾਗੀ ਪਰੇਸ਼ਾਨੀ ਤੀ ਜੀ।
ਹੂੰ ਆ ਹੈਗੀ ਹੋਈ ਆ ਤਾਂ ਜੀ ਪਤਾ ਹੀ ਆ, ਤਾਂ ਹੀ ਘਰ-ਬਾਰ ਛੱਡ ਕੇ ਆ ਗਈ।
ਹਾਂਜੀ ਹਾਂਜੀ, ਬਹੁਤ ਵਾਰ ਦੇ ਜ਼ੋਰ ਲਾਇਆ ਜੀ ਅਸੀਂ ਵੀ ਇਸਕੇ ਘਰ ਕਾ ਪਤਾ ਲੱਗ ਜਾਏ ਵੀ ਅਸੀਂ ਗੁਪਤ ਤੌਰ ਪਰ ਪਤਾ ਦੱਸ ਦੇਂਗੇ ਜਾ ਕੇ ਉਹਨਾਂ ਕੇ ਵੀ ਯਾਰ ਤੁਹਾਡੀ ਉਹ ਇਤਨਾ ਕੁ ਸੁਣੇ ਦੇ ਵੀ ਇਸਕੇ ਕੋਈ ਬੱਚੇ ਵੀ ਹੈ ਕਿਤੀ ਸ਼ਾਇਦ, ਮਤਲਬ ਇਹੋ ਜਿਹੀ ਬਾਤ ਕਦੀ ਕਰਦੇ ਤੀ ਇਹ, ਮੇਰਾ ਖਿਆਲ ਹੈ ਵੀ ਪਤਾ ਨਹੀਂ ਲੱਗਿਆ ਬਾਈ ਜੀ।
ਹੂੰ ਪ੍ਰੇਮ ਸਿੰਘ ਜੀ, ਤੁਸੀਂ ਇਹਨੂੰ ਨਮਾਇਆ ਕਾਹਤੋਂ ਨਹੀਂ ਕਦੇ? ਫੜ ਕੇ ਕੱਪੜੇ ਲਾਹ ਕੇ ਬਦਲੇ ਕਾਹਤੋਂ ਨਹੀਂ? ਪਿੰਡ ਦੀਆਂ ਚਾਰ ਔਰਤਾਂ ਨੂੰ ਨਾਲ ਕਾਹਤੋਂ ਨਹੀਂ ਲਿਆ? ਪਿੰਡ ਦੇ ਸਰਪੰਚ ਕੋਲੇ ਹੁਣ ਮੌਜੂਦਾ ਸਰਪੰਚ ਜਾ ਕੇ ਉਹਨੂੰ ਕਹਿੰਦੇ ਵੀ ਭਾਈ ਮੇਰੀ ਮਦਦ ਕਰਾਓ, ਨਾਲ ਕਿਸੇ ਨੂੰ ਲਾਓ, ਮੇਰੀ ਘਰ ਵਾਲੀ ਨੂੰ ਨਮਾਉਣਾ ਵਾ। ਤੁਸੀਂ ਲੋਕਾਂ ਦੇ ਘਰੇ ਦਿਹਾੜੀ ਕਰਨ ਜਾਂਦੇ ਹੋ, ਲੋਕਾਂ ਦਾ ਸਵਾਰ ਕੇ ਆਉਂਦੇ, ਤੁਸੀਂ ਆਪਦਾ ਘਰ ਕਾਹਤੋਂ ਨਹੀਂ ਸਵਾਰਿਆ? ਆ ਦੇਖੋ ਕਿਵੇਂ ਜਾਲੇ ਲੱਗੇ, ਤੁਹਾਡੀ ਘਰ ਵਾਲੀ ਪਈ ਆ ਇੱਥੇ। ਤੁਸੀਂ ਮਾੜਾ ਮੋਟਾ ਚਲੋ ਮੰਜਾ ਹੀ ਝਾੜ ਦਿੰਦਾ ਬੰਦਾ ਚੱਕ ਕੇ।
ਬਾਈ ਜੀ ਇਹ ਚਾਰ ਭਾਈ ਤੇ ਜੀ, ਬਹੁਤ ਬੁਰਾ ਹਾਲ ਹੈ ਜੀ।
ਨਹੀਂ ਆ ਤਾਂ ਬਾਈ ਬਾਹਲੀ ਬੁਰੀ ਹਾਲਤ ਆ। ਤੁਸੀਂ ਦੇਖੋ ਜਟਾਵਾਂ ਬਾਈ, ਆ ਸਾਰੇ ਪੈਰ ਬਾਈ ਗਲੇ ਪਏ ਆ, ਕੀੜੀਆਂ ਹੀ ਕੀੜੀਆਂ ਫਿਰਦੀਆਂ ਦੇਖੋ ਸਰੀਰ ਦੇ ਉੱਤੇ ਚੜੀਆਂ ਹੋਈਆਂ, ਮਾਸ ਖਾਈ ਜਾਂਦੀਆਂ ਵੱਢ ਵੱਢ ਕੇ ਬਾਈ।
ਕੱਪੜੇ ਵੀ ਕੋਟੀ ਪਾਈ ਪੂਰੇ ਵੀਰ ਜੀ ਨਾ ਇਹਨਾਂ ਦੇ ਪਹਿਲੇ ਚਿਰ ਤੇ ਨਾ ਕੋਈ ਅੰਦਰ ਜਿਸ ਤਰ੍ਹਾਂ ਕੇ ਮਤਲਬ ਕੋਈ ਸ਼ਾਮ ਨੂੰ ਤੜਕੇ ਬੀੜੀ ਬੂੜੀ ਪੀਣੇ ਵਾਲੇ ਬੰਦੇ ਉਹ ਪੰਜ ਚਾਰ ਆਵਾਂ ਕਿਸੇ ਨੂੰ ਪੈਗ ਲਾਉਣਾ, ਉਹ ਬੈਠਾ ਪਹਿਲੇ ਚਿਰ ਤੇ ਹੋਰ ਬੰਦਾ ਤਾਂ ਕੋਈ ਆਂਦਾ ਨਹੀਂ ਗਾ।
ਕੋਟੀ ਨੇ ਬਾਈ ਸੱਤ ਝੱਗੇ ਪਾਏ ਆ, ਸੱਤ ਕਮੀਜ਼ ਪਾਏ ਹੋਏ ਆ। ਹੂੰ ਜਦੋਂ ਇਹਨਾਂ ਦੀ ਮਾਂ ਜਿਉਂਦੀ ਸੀ ਉਦੋਂ ਵੀ ਇਹੀ ਹਾਲ ਸੀ।
ਹਾਂ ਬਸ ਥੋ ਇਸਕਾ ਥੋੜਾ ਸੁਧਾਰ ਤਾ ਜੀ।
ਹੂੰ
ਉਹ ਮਤਲਬ ਸਿਆਣੀ ਬਹੁਤ ਪਿੰਡ ਦੇ ਵਿੱਚ ਕਾਫੀ ਸਿਆਣੀ ਹੋ ਕੇ ਮਰੀ ਹੈ ਜੀ ਉਹ।
ਹੂੰ ਇਸ ਮਾਂ ਵਾਸਤੇ ਕੀ ਬੋਲੀਏ ਸ਼ਬਦ ਵੀ ਇਸ ਔਰਤ ਦੇ ਕਰਮ ਦੇਖੋ, ਪਤਾ ਨਹੀਂ ਕਿੱਥੇ ਜੰਮੀ ਸੀ ਵਿਚਾਰੀ। ਪਲੀਜ਼ ਇਹਨੂੰ ਜੇ ਕੋਈ ਪਛਾਣਦਾ ਤਾਂ ਸਾਡੇ ਨਾਲ ਸੰਪਰਕ ਜ਼ਰੂਰ ਕਰੋ ਸਾਡੇ ਨੰਬਰਾਂ ਦੇ ਉੱਪਰ। ਸਾਡੇ ਨੰਬਰ ਆ ਸਤਾਨਵੇਂ ਅੱਠ ਸੌ ਤਿੰਨ ਟ੍ਰਿਪਲ ਜ਼ੀਰੋ ਇਕਹੱਤਰ, ਬਿਆਸੀ ਅੱਠ ਸੌ ਅਠਤਾਲੀ ਤੇ ਟ੍ਰਿਪਲ ਜ਼ੀਰੋ ਇਕਹੱਤਰ। ਇਹ ਭੈਣ ਦਾ ਚਿਹਰਾ ਧਿਆਨ ਨਾਲ ਦੇਖੋ, ਇਸ ਮਾਂ ਦਾ ਚਿਹਰਾ ਧਿਆਨ ਨਾਲ ਦੇਖੋ। ਪਰਮਜੀਤ ਕੌਰ ਨਾਂ ਆਪਨੇ ਰੱਖਿਆ ਤਾਂ ਪਰਮਜੀਤ ਨਾਂ ਕਿ ਪਹਿਲਾਂ ਹੀ ਸਾ ਨਾਂ ਇਹਦਾ? ਪੰਜ ਪਹਿਲਾਂ ਇਹਨੇ ਦੱਸਿਆ ਮੇਰਾ ਪਰਮਜੀਤ ਨਾਮ ਆ। ਇਹਦਾ ਨਾਮ ਕਰਮਜੀਤ ਕੌਰ, ਤੇ ਕਰਮਜੀਤ ਕੌਰ ਦਾ ਚਿਹਰਾ ਪਲੀਜ਼ ਪਛਾਣੋ ਤੁਸੀਂ ਧਿਆਨ ਨਾਲ, ਸ਼ਾਇਦ ਇਹਨੂੰ ਕੋਈ ਪਹਿਚਾਣ ਲਵੇ। ਆ ਪੈਰਾਂ ਤੇ ਲੀਰਾਂ, ਕੱਪੜੇ ਲਪੇਟੇ ਹੋਏ ਆ, ਪਤਾ ਨਹੀਂ ਕਿੰਨੀਆਂ ਸਲਵਾਰਾਂ ਪਾਈਆਂ। ਉਹ ਲਾਹ ਦਿੰਦੇ ਸਲਵਾਰ, ਗਿੱਟਿਆਂ ਦੇ ਵਿੱਚ ਚਲੇ ਜਾਂਦੀ ਹੈ ਸਲਵਾਰ, ਉੱਪਰ ਦੀ ਦੂਜੀ ਸਲਵਾਰ ਪਾ ਲੈਂਦੀ ਆ। ਇਹਦੇ ਆਹੀ ਭਾਂਡੇ ਆ, ਕਦੇ ਧੋਤੇ ਨਹੀਂਗੇ। ਆਹ ਪਾਣੀ ਆ, ਤੁਸੀਂ ਦੇਖੋ ਮੱਛਰ ਨਾਲ ਭਰਿਆ ਪਿਆ ਜਿਹੜਾ ਪੀਂਦੀ ਆ ਇਹ ਪਾਣੀ, ਦੇਖੋ ਸਾਰਾ ਮੱਛਰ ਹੀ ਮੱਛਰ ਫਿਰਦਾ ਉੱਤੇ। ਤੇ ਆਹ ਗੰਦੇ ਗਲਾਸ ਦੇ ਵਿੱਚ ਚਾਹ ਪਈ ਆ, ਜਿਹੜੀ ਕਿ ਜੰਮੀ ਪਈ ਆ, ਫਟੀ ਹੋਈ ਚਾਹ, ਪਤਾ ਨਹੀਂ ਕਿੱਦਣ ਦੀ ਪਈ ਆ। ਆਹ ਗਲਾਸ ਤੁਸੀਂ ਦੇਖੋ ਕਿੰਨਾ ਗੰਦਾ ਵਾ, ਜਿਹਦੇ ਵਿੱਚ ਇਹ ਚਾਹ ਪਾਣੀ ਪੀਂਦੀ ਆ। ਆਹ ਪਤੀਲੀ ਪਈ ਆ, ਆਹ ਕੌਲੀਆਂ ਪਈਆਂ ਗੰਦ ਨਾਲ ਲਿਬੜੀਆਂ ਹੋਈਆਂ, ਤੇ ਆਹ ਮਾਤਾ ਦੇ ਕੱਪੜੇ, ਮਾਤਾ ਦੇ ਹੱਥ, ਬੜੀ ਦੁੱਖ ਦੀ, ਸ਼ਰਮ ਦੀ ਗੱਲ ਆ ਇਹ ਵੀ ਇਹ ਦੋ ਬੰਦੇ ਘਰ 'ਚ ਸਾਰੀ ਉਮਰ ਇਹਨਾਂ ਦੀ ਰੋਟੀ ਪਕਾਉਂਦੀ ਰਹੀ, ਇਹ ਅੱਜ ਇਹਦੀ ਆਹ ਹਾਲਤ ਬਣ ਗਈ। ਇਸ ਮਾਂ ਦੀ ਹਾਲਤ ਨੂੰ ਦੇਖਦਿਆਂ ਸਾਡੀ ਹੱਥ ਜੋੜ ਕੇ ਬੇਨਤੀ ਆ, ਇਸ ਵੀਡੀਓ ਨੂੰ ਸ਼ੇਅਰ ਕਰਿਓ ਤੇ ਜੇ ਇਹਨੂੰ ਕੋਈ ਪਛਾਣਦਾ ਵਾ ਤਾਂ ਸਾਡੇ ਨਾਲ ਪਲੀਜ਼ ਸੰਪਰਕ ਕਰਿਓ ਵੀ ਇਹ ਕਿਹੜੇ ਗ੍ਰਾਂ ਦੀ ਆ, ਕਿਹੜੀ ਪੰਚਾਇਤ, ਕਿਹੜੇ ਪਿੰਡ ਦੀ ਆ, ਇਹ ਕਿਹਦੀ ਧੀ ਆ, ਇਹ ਕਿਹਦੀ ਭੈਣ ਆ, ਇਹ ਕਿਵੇਂ, ਕਿਉਂ, ਇਹ ਸਾਰੇ ਸਵਾਲਾਂ ਦੇ ਜਵਾਬ ਤੁਹਾਡੇ ਸ਼ੇਅਰ ਕਰਨ ਦੇ ਨਾਲ ਹੀ ਮਿਲਣੇ ਆ। ਅੱਜ ਤੋਂ ਤੀਹ ਸਾਲ ਪਹਿਲਾਂ ਇਸ ਪਿੰਡ 'ਚ ਆਈ ਸੀ ਇਹ। ਇਸ ਪਿੰਡ ਦੇ ਵਿੱਚ ਆ ਕੇ ਇਹਨਾਂ ਦੇ ਪਰਿਵਾਰ ਨੇ ਇਹਨੂੰ ਘਰੇ ਰੱਖ ਲਿਆ ਆਪਦੇ ਰੋਟੀ ਪਾਣੀ ਲਾਉਣ ਨੂੰ। ਚਾਰ ਭਰਾ ਸੀ ਇਹ ਤੇ ਇੱਕ ਮਾਂ ਸੀ ਇਹਨਾਂ ਦੀ, ਤੇ ਇਹਨੇ ਵਿਚਾਰੀ ਨੇ ਚਾਰਾਂ ਦੀ ਰੋਟੀ ਨਾਲ ਆਪਦੇ ਸੱਸ ਦੀ ਰੋਟੀ ਲਾਹੀ ਤੇ ਪਤਾ ਨਹੀਂ ਕਿੰਨੀ ਕੁ ਇਹਨੇ ਵਿਚਾਰੀ ਨੇ ਤਕਲੀਫ ਝੱਲੀ ਜਿਹੜੀ ਅੱਜ ਇਹਦੀ ਇਹ ਹਾਲਤ ਬਣ ਗਈ ਹੈ। ਅੱਜ ਇਸ ਮਾਂ ਨੂੰ ਲੈਟਰੀਨ ਖਾਂਦਿਆਂ, ਇਸ ਮਾਂ ਨੂੰ ਆਪਣਾ ਗੰਦ ਖਾਂਦਿਆਂ ਦੇਖ ਕੇ ਸ਼ਰਮ ਆ ਰਹੀ ਆ। ਕਮਰਾ ਸਾਰਾ ਲੈਟਰੀਨ ਨਾਲ ਗੰਦ ਨਾਲ ਭਰਿਆ ਪਿਆ, ਮੰਜੇ ਦੇ ਥੱਲੇ, ਮੰਜੇ ਦੇ ਉੱਪਰ, ਪਿੱਛੇ, ਅੱਗੇ, ਸਾਰੇ ਪਾਸੇ ਗੰਦ ਹੀ ਗੰਦ ਪਿਆ। ਕੜਾਈਆ ਪਿੱਛੇ ਲੈਟਰੀਨ ਦਾ ਭਰਿਆ ਪਿਆ। ਬੱਠਲ ਦੇ ਵਿੱਚ ਮਾਤਾ ਪਤਾ ਨਹੀਂ
ਦੇਖ ਲਓ, ਮਾਰ ਲਿਓ ਬਾਈ ਕੈਮਰਾ ਇੱਧਰ ਨੂੰ।
ਆ ਦੇਖੋ, ਮਤਲਬ ਕੀ ਕਹੀਏ, ਇਹ ਵੀ ਹੁਣ ਬਾਈ ਹੁਣੀ ਸਿਆਣੇ ਹੋਏ ਹੋਏ ਆ, ਇਹਨਾਂ ਨੂੰ ਸਿਆਣੇ ਬੰਦਿਆਂ ਨੂੰ ਕੀ ਬੋਲੀਏ, ਪਰ ਬਹੁਤ ਦੁੱਖ ਆ ਅੱਜ ਸਾਡੇ ਸਮਾਜ ਦੇ ਵਿੱਚ ਇਸ ਤਰ੍ਹਾਂ ਦੀਆਂ ਤਸਵੀਰਾਂ ਸਾਨੂੰ ਦੇਖਣ ਨੂੰ ਮਿਲਦੀਆਂ। ਕਰਮਜੀਤ ਕੌਰ ਨਾਮ ਆ, ਤਾਂ ਪਲੀਜ਼ ਪਛਾਣਿਓ ਵੀ, ਸ਼ੇਅਰ ਵੀ ਕਰਿਓ, ਜੇ ਨਹੀਂ ਪਛਾਣਦੇ ਤਾਂ ਸਾਡੇ ਨੰਬਰਾਂ ਤੇ ਸੰਪਰਕ ਵੀ ਕਰਿਓ।